ਉਸ ਮੰਦਿਰ 'ਚ ਲੈ ਕੇ ਚੱਲਦਾ ਵਾਂ ਜਿਸ ਜਗ੍ਹਾ ਤੇ ਜਾੜ ਨੂੰ ਠੋਕਦੇ ਨੇ। ਬਹੁਤ ਪੁਰਾਣਾ।
ਛੱਡ ਦੇ। ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਨਾ ਟੌਫੀਆਂ ਵੰਡਾ ਦਿਓ, ਜਿਹੜੀਆਂ ਵੰਡਣੀਆਂ ਉਹ ਇਹਨਾਂ ਨੇ ਖਾਣੀਆਂ ਨਾ ਵੱਡਿਆਂ ਨੇ।
ਅੱਛਾ ਤੇਰਾ ਸਹਿਜ ਦੇ ਵੀ ਹਨਾ ਕੀੜਾ ਲੱਗਿਆ ਹੋਇਆ ਜਾੜ 'ਚ। ਸਹਿਜ ਕਿੱਥੇ ਲੱਗਿਆ ਹੋਇਆ? ਚੱਲ ਕੇ ਜਾੜ ਠੋਕਦੇ ਹੋਏ ਵੀ ਦਿਖਾਊਂਗਾ। ਆ ਦੇਖੋ ਕਿੰਨਾ ਪੁਰਾਣਾ ਵਾ। ਤੇ ਪਿੱਛੇ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ ਸੀਗਾ, ਲੱਕੜ ਦੇ ਉੱਪਰ ਹਨਾ ਨਾਮ ਪੁੱਛ ਕੇ ਕਿੱਲ ਨੂੰ ਠੋਕਦੇ ਨੇ। Welcome back to my channel friends. ਅੱਜ ਨਾ ਤੁਹਾਨੂੰ ਮੈਂ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਵਾਂ ਜਿੱਥੇ ਕਿ ਹਨਾ ਕੋਈ ਜਾੜ ਦੀ ਕੋਈ ਵੀ ਪ੍ਰੋਬਲਮ ਹੋਵੇ, ਦੰਦਾਂ ਦੇ ਵਿੱਚ ਕੀੜਾ ਲੱਗਿਆ ਹੋਵੇ, ਕੁਝ ਵੀ ਹੋਵੇ, ਤੁਹਾਨੂੰ ਉੱਥੇ ਇਲਾਜ ਹੋ ਜਾਂਦਾ ਵਾ। ਲੱਕੜ ਦੇ ਵਿੱਚ ਮੇਖ ਠੋਕਦੇ ਨੇ ਤੇ ਉਹਦੇ ਨਾਲ ਇਲਾਜ ਹੋ ਜਾਂਦਾ ਪ੍ਰੋਪਰ। ਜਾੜ ਦੇ ਵਿੱਚ ਕੋਈ ਵੀ ਦਰਦ ਵਗੈਰਾ ਹੋਵੇ, ਉਹ ਸਾਰਾ ਕੁਝ ਠੀਕ ਹੋ ਜਾਂਦਾ ਵਾ। ਤੁਹਾਨੂੰ ਉਸ ਮੰਦਿਰ 'ਚ ਲੈ ਕੇ ਚੱਲਦਾ ਵਾਂ ਜਿਸ ਜਗ੍ਹਾ ਤੇ ਜਾੜ ਨੂੰ ਠੋਕਦੇ ਨੇ। ਬਹੁਤ ਪੁਰਾਣਾ ਮੰਦਿਰ ਆ। ਤੁਹਾਨੂੰ ਮੰਦਿਰ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਾ ਲਓਗੇ ਕਿ ਕਿੰਨਾ ਪੁਰਾਣਾ ਮੰਦਿਰ ਆ। ਸਹਿਜ ਦੇ ਵੀ ਹਨਾ ਕੀੜਾ ਲੱਗਿਆ ਹੋਇਆ ਜਾੜ 'ਚ। ਸਹਿਜ ਕਿੱਥੇ ਲੱਗਿਆ ਹੋਇਆ? ਸਹਿਜ ਦੇ ਜਾੜ 'ਚ ਕੀੜਾ ਲੱਗਿਆ ਹੋਇਆ ਤੇ ਉਹ ਦਿਖਾਉਣ ਆਇਆ। ਹਲੇ ਤਾਂ ਵੈਸੇ ਇਹ ਛੋਟੀ ਆ, ਦੰਦ ਵਗੈਰਾ ਨਿਕਲਦੇ ਆ ਇਹਦੇ, ਪਰ ਫਿਰ ਵੀ ਹਨਾ ਸਾਨੂੰ ਕਿਸੇ ਨੇ ਦੱਸਿਆ ਸੀਗਾ ਇਸ ਜਗ੍ਹਾ ਤੇ, ਤੇ ਤੁਹਾਨੂੰ ਵੀ ਪ੍ਰੋਪਰ ਐਡਰੈਸ ਵਗੈਰਾ ਵੀ ਸਮਝਾਉਂਗਾ ਵੀ ਕਿਸ ਜਗ੍ਹਾ ਤੇ ਹਨਾ ਜਾੜ ਨੂੰ ਠੋਕਦੇ ਆ। ਚਲੋ ਆਓ ਅੰਦਰ ਚੱਲੀਏ। ਜਿਹੜਾ ਹਨਾ ਜਾੜ ਦਾ ਦਰਦ ਹੁੰਦਾ ਵਾ ਜਾਂ ਕੀੜਾ ਲੱਗਿਆ ਹੋਵੇ, ਉਸ ਜਗ੍ਹਾ ਤੇ ਹਨਾ ਬਹੁਤ ਦਰਦ ਹੁੰਦਾ ਹੁੰਦਾ ਵਾ। ਇਸ ਜਗ੍ਹਾ ਤੋਂ ਹਨਾ ਸਭ ਕੁਝ ਠੀਕ ਹੋ ਜਾਂਦਾ ਵਾ। ਉਹਨੂੰ ਨਾ ਲੱਕੜ ਦੇ ਵਿੱਚ ਠੋਕਦੇ ਆ। ਕਿੰਨੇ ਸਾਲ ਲਈ ਠੋਕਣਾ ਇਹ ਵੀ ਪੁੱਛਦੇ ਨੇ, ਪੰਜ ਸਾਲ, ਦਸ ਸਾਲ, ਵੀਹ ਸਾਲ, ਜਿੰਨੇ ਸਾਲ ਲਈ ਮਰਜ਼ੀ ਠੁਕਾ ਸਕਦੇ ਹੋ। ਪੈਸੇ ਕੋਈ ਨਹੀਂ ਲੈਂਦੇ ਹੈਗੇ, ਸਿਰਫ ਹਨਾ ਕਹਿ ਦਿੰਦੇ ਆ ਕਿ ਟੌਫੀਆਂ ਵੰਡ ਦਿਓ ਤੁਸੀਂ। ਤੁਹਾਨੂੰ ਉਹ ਜਗ੍ਹਾ ਦਿਖਾਉਣਾ, ਚਲੋ ਆਓ ਪਹਿਲਾਂ ਅੰਦਰ ਚੱਲਦੇ ਹਾਂ ਜਿੱਥੇ ਠੋਕਦੇ ਆ ਜਾੜ।
ਛੱਡ ਦੇ। ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਨਾ ਟੌਫੀਆਂ ਵੰਡਾ ਦਿਓ, ਜਿਹੜੀਆਂ ਵੰਡਣੀਆਂ ਉਹ ਇਹਨਾਂ ਨੇ ਖਾਣੀਆਂ ਨਾ ਵੱਡਿਆਂ ਨੇ, ਬੱਚਿਆਂ ਨੂੰ ਵੰਡਣੀਆਂ।
ਅੱਛਾ ਇਹਨਾਂ ਨਾਲ ਗੱਲ ਵੀ ਕਰਨੀ ਸੀਗੀ, ਪਰ ਇਹਨਾਂ ਦਾ ਬੇਟਾ ਹੈ ਨਹੀਂਗਾ ਸੀਗਾ। ਉਹ ਕਹਿੰਦੇ ਨੈਕਸਟ ਟਾਈਮ ਆਉਂਗੇ ਨਾ ਤਾਂ ਮੇਰੇ ਤੁਸੀਂ ਬੇਟੇ ਕੋਲੋਂ ਗੱਲ ਕਰਕੇ ਪੁੱਛ ਸਕਦੇ ਹੋ ਸਭ ਕੁਝ। ਅਗਲੀ ਵਾਰੀ ਬੇਟੇ ਨਾਲ ਵੀ ਗੱਲ ਕਰਾਂਗੇ। ਆ ਦੇਖੋ ਫਰੈਂਡਸ ਨਾ, ਬਹੁਤ ਪੁਰਾਣਾ ਮੰਦਿਰ ਆ। ਇਸ ਜਗ੍ਹਾ ਤੇ ਹਨੂਮਾਨ ਜੀ ਦਾ ਪ੍ਰਾਚੀਨ ਮੰਦਿਰ ਆ। ਇਸ ਜਗ੍ਹਾ ਤੇ ਹਨਾ ਜਾੜ ਨੂੰ ਠੋਕਦੇ ਆ ਤੇ ਤੁਹਾਨੂੰ ਅੱਗੇ ਚੱਲ ਕੇ ਜਾੜ ਠੋਕਦੇ ਹੋਏ ਵੀ ਦਿਖਾਊਂਗਾ। ਆ ਦੇਖੋ ਕਿੰਨਾ ਪੁਰਾਣਾ ਵਾ। ਤੇ ਪਿੱਛੇ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ ਸੀਗਾ, ਲੱਕੜ ਦੇ ਉੱਪਰ ਹਨਾ ਨਾਮ ਪੁੱਛ ਕੇ ਕਿੱਲ ਨੂੰ ਠੋਕਦੇ ਨੇ। ਦੇਖੋ ਕਿੰਨਾ ਪੁਰਾਣਾ ਮੰਦਿਰ ਆ।
ਕਿਸੇ ਦੇ ਵੀ ਹਨਾ ਜਾੜ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ, ਇਸ ਜਗ੍ਹਾ ਤੋਂ ਆ ਕੇ ਠੀਕ ਹੁੰਦੀ ਆ। ਜਿਹੜੇ ਹਨਾ ਲੁਧਿਆਣੇ ਦੇ ਪੁਰਾਣੇ ਵਸਿੰਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਵਾ ਕਿ ਹਨਾ ਇਹ ਪੁਰਾਣਾ ਠਾਕੁਰ ਦੁਆਰ ਆ। ਇਹ ਘੰਟਾ ਘਰ ਕੋਲੇ ਪੈਂਦਾ ਵਾ, ਜਿਹੜਾ ਖੁਸ਼ੀ ਰਾਮ ਦੀ ਹਲਵਾਈ ਦੀ ਦੁਕਾਨ ਆ, ਉਸ ਤੋਂ ਅੱਗੇ ਜਾ ਕੇ ਰਾਈਟ ਟਰਨ ਕਰਕੇ ਗਲੀ ਦੇ ਵਿੱਚ ਆ, ਬਿਲਕੁਲ ਸਾਹਮਣੇ। ਕਿਸੇ ਨੂੰ ਵੀ ਪੁੱਛ ਸਕਦੇ ਹੋ ਠਾਕੁਰ ਦੁਆਰ ਜਾੜ ਵਾਲਾ ਮੰਦਿਰ ਕਿੱਥੇ ਆ। ਆ ਦੇਖੋ, ਚਾਬੀ ਕਿਹਦੇ ਕੋਲੇ ਆ? ਆ ਦੇਖੋ ਫਰੈਂਡਸ, ਆ ਵਾ ਮੰਦਿਰ, ਬਹੁਤ ਪੁਰਾਣਾ ਮੰਦਿਰ ਹੈ। ਇਸ ਜਗ੍ਹਾ ਤੇ ਹਨਾ ਕਿਸੇ ਦੇ ਵੀ ਜਾੜ ਦੇ ਵਿੱਚ ਕੋਈ ਵੀ ਕੀੜਾ ਲੱਗਿਆ ਹੋਵੇ ਜਾਂ ਪੇਨ ਹੁੰਦੀ ਹੋਵੇ, ਇਹ ਚੱਲ ਬੈਠ, ਜਾੜ ਨੂੰ ਠੋਕ ਦਿੰਦੇ ਆ। ਵੈਸੇ ਮੰਗਲਵਾਰ ਨੂੰ ਤਾਂ ਤਕਰੀਬਨ ਇੱਥੇ ਹੁੰਦਾ ਹੀ ਆ। ਮੰਗਲਵਾਰ ਨੂੰ ਸਵੇਰ ਤੋਂ ਲੈ ਕੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਤਾਂ ਮੇਰੇ ਖਿਆਲ ਕਿੰਨੇ ਵਜੇ ਦਾ ਟਾਈਮ ਦੱਸਿਆ ਸੀ, ਚਾਰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਕਰ ਦਿੰਦੇ ਨੇ। ਮੰਗਲਵਾਰ ਨੂੰ ਰਸ਼ ਵੀ ਬਹੁਤ ਹੁੰਦਾ ਵਾ, ਬਹੁਤ ਦੁਨੀਆ ਆ ਕੇ ਹਨਾ ਜਾੜ ਠੁਕਾ ਕੇ ਜਾਂਦੀ ਆ। ਇੱਥੇ ਲੱਕੜ ਦੇ ਵਿੱਚ ਠੋਕਦੇ ਨੇ। ਫਰੈਂਡਸ ਹਨਾ ਜਿਹੜਾ ਇੱਥੇ ਦਾ ਐਡਰੈਸ ਪੈਂਦਾ ਵਾ, ਉਹ ਪੈਂਦਾ ਵਾ ਜਿਹੜਾ ਘੰਟਾ ਘਰ ਮੇਨ ਚੌੜਾ ਬਾਜ਼ਾਰ ਵਾਲਾ ਰੋਡ ਆ ਗਿਆ, ਉਸ ਰੋਡ ਦੇ ਅੱਗੇ ਜਾ ਕੇ ਖੁਸ਼ੀ ਰਾਮਾਂ ਦੀ ਹਲਵਾਈ ਦੀ ਦੁਕਾਨ ਆਉਂਦੀ ਆ, ਬੜੀ ਮਸ਼ਹੂਰ ਆ। ਉਸ ਜਗ੍ਹਾ ਉਸ ਤੋਂ ਥੋੜਾ ਜਿਹਾ ਅੱਗੇ ਹੋ ਕੇ ਰਾਈਟ ਸਾਈਡ ਹੀ ਗਲੀ ਜਾਂਦੀ ਆ, ਉਹਦੇ ਗਲੀ ਦੇ ਅੰਦਰ ਆ। ਕਿਸੇ ਨੂੰ ਵੀ ਪੁੱਛ ਸਕਦੇ ਹੋ ਠਾਕੁਰ ਦੁਆਰ ਕਿੱਥੇ ਆ।
ਫਰੈਂਡਸ ਨਾ ਮੈਂ ਨਹੀਂ ਕਹਿੰਦਾ ਕਿ ਤੁਸੀਂ ਇੱਥੇ ਆਇਓ, ਜੇਕਰ ਮੈਨੂੰ ਫਰਕ ਪਊਗਾ ਮੈਂ ਅਗਲੀ ਵੀਡੀਓ ਬਣਾਉਂਗਾ, ਜੇ ਮੈਨੂੰ ਫਰਕ ਪੈ ਗਿਆ ਫਿਰ ਤੁਸੀਂ ਇੱਥੇ ਆਇਓ। ਵਾਲਾਂ ਵਿੱਚ ਕੀੜਾ ਲੱਗਿਆ ਹੋਵੇ ਜਾਂ ਵਾਲ ਝੜਦੇ ਹੋਣ, ਆ ਉੱਪਰ ਉਹ ਵਾਲੀ ਵੀਡੀਓ ਦਾ ਲਿੰਕ ਆਉਂਦਾ ਵਾ, ਜਿਹੜੇ ਕਰ ਵਾਲ ਝੜਦੇ ਹੋਣ ਉਹ ਸਭ ਕੁਝ ਠੀਕ ਹੋ ਜਾਂਦਾ। ਉੱਪਰ ਕਲਿੱਕ ਕਰਕੇ ਮੇਰੀ ਵਾਲ ਝੜਨ ਵਾਲੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਫਰੈਂਡਸ ਨਾ ਮੈਂ ਹੋਲਸੇਲ ਮਾਰਕੀਟ ਦੀਆਂ ਵੀ ਬਹੁਤ ਵੀਡੀਓ ਬਣਾਈਆਂ ਹੋਈਆਂ ਨੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਜਿੱਥੋਂ ਕਿ ਹੋਲਸੇਲ ਦਾ ਸਮਾਨ ਸਸਤਾ ਮਿਲਦਾ ਵਾ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.